ਤੇ ਸਾਡੀ ਇੱਕ ਦੂਜੇ ਨਾਲ ਬਹਿ ਕੇ ਸਾਰੀ ਗੱਲ ਸੋਲਵ ਹੋ ਗਈ ਆ ਤੇ ਅਸੀਂ ਇੱਕ ਦੂਜੇ ਨੂੰ ਹੁਣ ਅੰਡਰਸਟੈਂਡ ਕੀਤਾ, ਤੇ ਇਸ ਤੋਂ ਅੱਗੇ ਮੈਂ ਹੁਣ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰਨਾ ਚਾਹੂੰਗੀ।
ਤੇ ਇਸ ਨਤੀਜੇ ਤੇ ਪਹੁੰਚੇ ਹਾਂ ਕਿ ਜੋ ਬਾਹਲੀਆਂ ਚੀਜ਼ਾਂ ਸੀ ਉਹ ਫੇਕ ਹੀ ਸੀਗੀਆਂ ਤੇ ਜਿਹੜੀਆਂ ਉਹ ਕਲੀਅਰ ਹੋ ਗਈਆਂ ਜੀ। ਇਸ ਕਰਕੇ ਜੇ ਕੋਈ ਸਾਡੇ ਬੱਚਿਆਂ ਤੋਂ ਜਾਂ ਮੇਰੇ ਬੇਟੇ ਤੋਂ ਕੋਈ ਇਸ ਕੇਸ ਦੇ ਵਿੱਚ ਗਲਤੀ ਹੋਈ, ਉਹਦੇ ਲਈ ਮੈਂ ਮਾਫੀ ਮੰਗਦਾ ਜੀ।
ਪ੍ਰਭ ਦੇ ਪਿਤਾ ਬੈਠੇ ਸੀਗੇ, ਕੁੜੀ ਜੋ Uppal Farm ਵਾਲੀ ਹੈ ਉਹ ਬੈਠੀ ਸੀਗੀ ਔਰ ਗੁਰਮਨ, ਔਰ ਉਸ ਦੇ ਨਾਲ ਹੀ ਉਸ ਦੇ ਪਿਤਾ ਵੀ ਬੈਠੇ ਸੀਗੇ, ਔਰ ਬਕਾਇਦਾ ਉਹਨਾਂ ਨੇ ਤਿੰਨਾਂ ਜਣਿਆਂ ਨੇ ਇਕੱਠਿਆਂ ਵੀਡੀਓ ਬਣਾ ਕੇ ਵਾਇਰਲ ਕੀਤੀ ਹੈ, ਸਾਂਝੀ ਕੀਤੀ ਹੈ, ਯਾਨੀ ਕਿ ਰਾਜੀਨਾਮਾ ਹੋ ਗਿਆ ਇਸ ਪੂਰੇ ਕੇਸ ਦੇ ਵਿੱਚ। ਕੁੜੀ ਨੇ ਜਦੋਂ ਬੋਲਡ ਪੰਜਾਬ ਟੀਵੀ ਤੇ ਇੰਟਰਵਿਊ ਵੀ ਦਿੱਤਾ ਔਰ ਉਸ ਦੌਰਾਨ ਵੀ ਉਸਨੇ ਬਕਾਇਦਾ ਇਹ ਗੱਲ ਮੰਨੀ ਸੀ ਕਿ ਇਹ ਵੀਡੀਓ ਜਿਹੜੀਆਂ ਨੇ ਮੇਰੀਆਂ ਪ੍ਰਭ ਦੇ ਨਾਲ ਨੇ, ਜਿਸ ਦਾ ਜੋ ਉਸ ਦਾ ਮੰਗੇਤਰ ਸੀਗਾ। ਬੋਲਡ ਪੰਜਾਬ ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। Uppal Farm ਵਾਲੀ ਕੁੜੀ ਦੀ ਵੀਡੀਓ ਵਾਇਰਲ ਹੋਈ, ਉਸ ਦਾ ਇਸ਼ੂ ਬਹੁਤ ਵੱਡੇ ਪੱਧਰ ਤੇ ਚੱਲਿਆ ਔਰ ਉਸ ਪੂਰੇ ਮਸਲੇ ਦੇ ਵਿੱਚ ਇੰਟਰਵੈਂਸ਼ਨ ਜਦੋਂ ਮਹਿਲਾ ਕਮਿਸ਼ਨ ਨੇ ਕੀਤਾ, ਪੁਲਿਸ ਨੇ ਐਫ ਆਈ ਆਰ ਦਰਜ ਕੀਤੀ, ਤਾਂ ਹੁਣ ਆਖਰਕਾਰ ਇਸ ਮਾਮਲੇ ਦੇ ਵਿੱਚ ਨਵਾਂ ਮੋੜ ਆ ਚੁੱਕਿਆ ਹੈ ਔਰ ਆਖਰਕਾਰ ਰਾਜੀਨਾਮਾ ਹੋ ਗਿਆ। ਦੋਹਾਂ ਪਰਿਵਾਰਾਂ ਦਾ ਹੁਣ ਰਾਜੀਨਾਮਾ ਹੋ ਗਿਆ, ਉੱਪਲ ਪਰਿਵਾਰ ਦਾ ਤੇ ਸੰਧੂ ਪਰਿਵਾਰ ਦਾ। ਜਿਹੜੀ ਕੁੜੀ ਨੇ ਐਲੀਗੇਸ਼ਨ ਲਾਏ ਸੀਗੇ ਕਿ ਮੁੰਡੇ ਦੇ ਨਾਲ ਮੇਰੀਆਂ ਅਸ਼ਲੀਲ ਵੀਡੀਓ ਸੀਗੀਆਂ, ਮੁੰਡੇ ਨੇ ਮੇਰੀਆਂ ਅਸ਼ਲੀਲ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀਆਂ, ਪ੍ਰਭ ਜਿਸ ਦਾ ਨਾਮ ਨਾਮ ਸੀਗਾ, ਔਰ ਹੁਣ ਪ੍ਰਭ ਦੇ ਪਿਤਾ ਬੈਠੇ ਸੀਗੇ, ਕੁੜੀ ਜੋ Uppal Farm ਵਾਲੀ ਹੈ ਉਹ ਬੈਠੀ ਸੀਗੀ ਔਰ ਗੁਰਮਨ, ਔਰ ਉਸ ਦੇ ਨਾਲ ਹੀ ਉਸ ਦੇ ਪਿਤਾ ਵੀ ਬੈਠੇ ਸੀਗੇ, ਔਰ ਬਕਾਇਦਾ ਉਹਨਾਂ ਨੇ ਤਿੰਨਾਂ ਜਣਿਆਂ ਨੇ ਇਕੱਠਿਆਂ ਵੀਡੀਓ ਬਣਾ ਕੇ ਵਾਇਰਲ ਕੀਤੀ ਹੈ, ਸਾਂਝੀ ਕੀਤੀ ਹੈ, ਯਾਨੀ ਕਿ ਰਾਜੀਨਾਮਾ ਹੋ ਗਿਆ ਇਸ ਪੂਰੇ ਕੇਸ ਦੇ ਵਿੱਚ। ਰਾਜੀਨਾਮਾ ਕਦੋਂ ਹੋਇਆ? ਜਦੋਂ ਇਹ ਪੂਰਾ ਇਸ਼ੂ ਚੱਲ ਰਿਹਾ ਸੀ ਉਦੋਂ ਤੱਕ ਨਾ ਤਾਂ ਮੁੰਡੇ ਦੀ ਫੈਮਿਲੀ ਨੇ ਅਪਰੋਚ ਕੀਤਾ ਬੈਠਣ ਵਾਸਤੇ। ਜਦੋਂ ਧਾਰਾਵਾਂ ਸਖਤ ਲੱਗਦੀਆਂ, ਮੁੰਡੇ ਦੇ ਅਗੇਂਸਟ ਰੇਪ ਦਾ ਕੇਸ ਦਰਜ ਹੁੰਦਾ ਹੈ, ਜਦੋਂ I T act ਦੀਆਂ ਵੱਖ-ਵੱਖ ਸਖਤ ਧਾਰਾਵਾਂ ਲੱਗਦੀਆਂ ਉਸ ਦੇ ਖਿਲਾਫ, ਉਦੋਂ ਫਿਰ ਪ੍ਰੈਸ਼ਰ ਕ੍ਰੀਏਟ ਹੁੰਦਾ, ਕਿਉਂਕਿ ਰੇਡਾਂ ਕੀਤੀਆਂ ਜਾ ਰਹੀਆਂ ਸੀ, ਰੇਡ ਹੋ ਰਹੀ ਸੀਗੀ ਇਸ ਪੂਰੇ ਕੇਸ ਦੇ ਵਿੱਚ, ਮੁੰਡੇ ਨੂੰ ਗ੍ਰਿਫਤਾਰ ਕੀਤਾ ਜਾਣਾ ਸੀਗਾ, ਕਿਉਂਕਿ ਕੁੜੀ ਨੇ ਜਦੋਂ ਬੋਲਡ ਪੰਜਾਬ ਟੀਵੀ ਤੇ ਇੰਟਰਵਿਊ ਵੀ ਦਿੱਤਾ ਔਰ ਉਸ ਦੌਰਾਨ ਵੀ ਉਸਨੇ ਬਕਾਇਦਾ ਇਹ ਗੱਲ ਮੰਨੀ ਸੀ ਕਿ ਇਹ ਵੀਡੀਓ ਜਿਹੜੀਆਂ ਨੇ ਮੇਰੀਆਂ ਪ੍ਰਭ ਦੇ ਨਾਲ ਨੇ, ਜਿਸ ਦਾ ਜੋ ਉਸ ਦਾ ਮੰਗੇਤਰ ਸੀਗਾ ਉਹਨੇ ਹੀ ਵਾਇਰਲ ਕੀਤੀਆਂ ਨੇ। ਹਾਲਾਂਕਿ ਉਸ ਤੋਂ ਬਾਅਦ ਫਿਰ ਮੁੰਡੇ ਦਾ ਜੋ ਪਿਤਾ ਉਹ ਵੀ ਸਾਹਮਣੇ ਆਇਆ, ਉਸਨੇ ਕਿਹਾ ਕਿ ਇਲਜ਼ਾਮਬਾਜ਼ੀ ਦਾ ਦੌਰ ਸ਼ੁਰੂ ਹੋ ਗਿਆ। ਉਸਨੇ ਕਿਹਾ ਕਿ ਕੁੜੀ ਜਿਹੜੀ ਹੈ, ਕੁੜੀ ਦੇ ਕਰੈਕਟਰ ਤੇ ਸਵਾਲ ਚੁੱਕੇ ਸੀ ਕਿ ਕੁੜੀ ਦੀ ਆਪਣੇ ਐਕਸ ਦੇ ਨਾਲ ਇਹ ਵੀਡੀਓਜ਼ ਨੇ, ਮੇਰੇ ਤਾਂ ਮੁੰਡੇ ਦੀ ਬਾਂਹ ਟੈਟੂਆਂ ਨਾਲ ਭਰੀ ਹੋਈ ਹੈ, ਯਾਨੀ ਕਿ ਉਸਨੇ ਐਲੀਗੇਸ਼ਨ ਲਾਏ, ਬਕਾਇਦਾ ਇਹ ਗੱਲ ਕੀ ਕਿ ਕੁੜੀ ਦਾ ਕਰੈਕਟਰ ਠੀਕ ਨਹੀਂ ਹੈ। ਜਦੋਂ ਮੇਰੇ ਮੁੰਡੇ ਨੂੰ ਪਤਾ ਲੱਗਿਆ ਔਰ ਉਸ ਤੋਂ ਬਾਅਦ ਫਿਰ ਇਹਨਾਂ ਦੇ ਵਿੱਚ ਦਰਾਰ ਪੈਦਾ ਹੋਈ, ਦੂਰੀਆਂ ਪੈਦਾ ਹੋਣ ਲੱਗੀਆਂ ਨੇ। ਤਾਂ ਖੈਰ ਹੁਣ ਇਸ ਪੂਰੇ ਮਸਲੇ ਦੇ ਵਿੱਚ ਜਦੋਂ ਕਿਤੇ ਮੁੰਡੇ ਦੀ ਅਰੈਸਟ ਹੋਣੀ ਸੀ, ਮੁੰਡੇ ਦੀ ਗ੍ਰਿਫਤਾਰੀ ਦੀ ਗੱਲ ਆਈ ਸੀਗੀ ਔਰ ਉਸ ਤੋਂ ਬਾਅਦ ਫਿਰ ਪ੍ਰੈਸ਼ਰ ਕ੍ਰੀਏਟ ਹੋਇਆ। ਇਹ ਦੱਸਿਆ ਜਾ ਰਿਹਾ ਕਿ ਨਕੋਦਰ ਦਾ ਇੱਕ ਕੋਈ ਲੀਡਰ ਹੈ ਜਿਹਨੇ ਇੰਟਰਵੈਂਸ਼ਨ ਕੀਤਾ ਇਸ ਕੇਸ ਦੇ ਵਿੱਚ ਔਰ ਇੱਕ ਕੋਈ ਮਹਿਲਾ ਲੀਡਰ ਵੀ ਦੱਸੀ ਜਾ ਰਹੀ ਹੈ ਜਿਸ ਨੇ ਇਸ ਪੂਰੇ ਕੇਸ ਦੇ ਵਿੱਚ ਇੰਟਰਵੈਂਸ਼ਨ ਕੀਤਾ ਔਰ ਉਸ ਤੋਂ ਬਾਅਦ ਖੈਰ ਆਖਰਕਾਰ ਇਹ ਟੇਬਲ ਟਾਕ ਹੋਈ ਹੈ, ਕਿਉਂਕਿ ਇਹਨਾਂ ਨੂੰ ਇਹ ਪਤਾ ਲੱਗਿਆ ਕਿ ਖਲਾਰਾ ਤਾਂ ਬਹੁਤ ਪੈ ਗਿਆ, ਮੁੰਡੇ ਦੀ ਬਦਨਾਮੀ ਬਹੁਤ ਵੱਡੇ ਪੱਧਰ ਤੇ ਹੋ ਗਈ, ਕੁੜੀ ਦੀ ਬਦਨਾਮੀ ਹੋ ਗਈ ਹੈ।
ਨਹੀਂ, ਕੱਲ੍ਹ ਮੈਸੇਜ ਤੇ ਆ। ਫੋਨ ਤੇ ਨਹੀਂ ਵੀਰੇ।
ਪਰ ਕੁੜੀ ਨੇ ਜਿੱਥੇ ਇੱਕ ਪਾਸੇ ਤਾਂ ਗੱਲ ਕਹੀ ਸੀ ਕਿ ਠੋਕ ਕੇ ਉਹ ਲੜਾਈ ਲੜੇਗੀ, ਪਰ ਕੁੜੀ ਵੀ Step Back ਕਰ ਗਈ ਹੈ।
ਮੈਂ ਠੀਕ ਹੈ, ਮੈਂ ਮੈਂ ਆਪ ਮੈਂ ਆਪਣੇ ਮੈਂ
ਖੈਰ ਚੰਗੀ ਗੱਲ, ਨਿਬੜ ਗਿਆ, ਇਹਨਾਂ ਦਾ ਨਿਬੇੜਾ ਹੋ ਗਿਆ, ਜੋ ਇਹਨਾਂ ਨੂੰ ਠੀਕ ਲੱਗਿਆ ਇਹਨਾਂ ਨੇ ਕੀਤਾ। ਪਰ ਇਸ ਮਸਲੇ ਦੇ ਵਿੱਚ ਇਹ ਗੱਲ ਕਹਿ ਦਿੱਤੀ ਗਈ, ਮੁੰਡੇ ਦੇ ਪਿਤਾ ਨੇ ਜਿਹੜੇ ਐਲੀਗੇਸ਼ਨ ਲਾਏ ਸੀ, ਬੜੇ ਸੀਰੀਅਸ ਐਲੀਗੇਸ਼ਨ ਲਾਏ ਸੀ।
ਕੈਂਪਸ ਯੂਜ਼ ਕਰਦਾ, ਮੈਂ ਉਹਨਾਂ ਨੂੰ ਬੁਲਾਇਆ, ਉਹਨਾਂ ਨੂੰ ਬੁਲਾਇਆ ਸੀ ਪਰਸਨਲੀ।
ਮੁੰਡੇ ਦੇ ਪਿਤਾ ਨੇ ਇਹ ਗੱਲ ਕਹੀ ਸੀ ਕਿ ਕੁੜੀ ਦੇ ਹੋਰ ਕਿਤੇ ਰਿਲੇਸ਼ਨ ਸੀਗੇ, ਉਹਦੇ ਨਾਲ ਉਹ ਵੀਡੀਓਜ਼ ਨੇ, ਔਰ ਪਰ ਉਹੀ ਮੁੰਡਾ, ਮੁੰਡੇ ਦੇ ਪਿਤਾ ਹੁਣ ਕਹਿ ਰਹੇ ਕਿ ਸੁਣੀਆਂ ਸੁਣਾਈਆਂ ਗੱਲਾਂ ਸੀਗੀਆਂ, ਜਿਹੜੇ ਅਸੀਂ ਕਿਸੇ ਹੋਰ ਦਾ ਥਰਡ ਪਰਸਨ ਦਾ ਨਾਂ ਲਿਆ ਸੀਗਾ, ਉਹ ਸੁਣੀਆਂ ਸੁਣਾਈਆਂ ਗੱਲਾਂ ਦੇ ਆਧਾਰ ਤੇ।
ਤੇ ਮੈਂ ਉਹਨਾਂ ਦੋਨਾਂ ਨੂੰ ਬੁਲਾ ਲਿਆ, ਆਪਾਂ ਸਿਕਿਉਰਿਟੀ ਦਾ ਹੀ ਕਰ ਲੈਂਦੇ ਹਾਂ। ਉਹ ਸੈਂਟਰ ਦੀ ਸਿਕਿਉਰਿਟੀ ਆ ਜਾਏ ਨਾ, ਪ੍ਰੋਵਾਈਡ ਹੋ ਜੂ। ਤੇ ਹਾਂ, ਉਹ ਕੀ ਬੰਦੇ ਆ ਜਾਣ, ਸਾਰਾ ਕੁਝ ਕਰ ਲੈਂਦੇ ਹਾਂ ਵਧੀਆ।
ਯਾਨੀ ਕਿ ਪਹਿਲੀ ਗੱਲ ਇਹ ਕਿ ਸੁਣੀਆਂ ਸੁਣਾਈਆਂ ਗੱਲਾਂ ਦੇ ਆਧਾਰ ਤੇ ਤੁਸੀਂ ਕਿਸੇ ਦੇ ਕਰੈਕਟਰ ਤੇ ਸਵਾਲ ਕਿਵੇਂ ਚੁੱਕ ਸਕਦੇ ਹੋ?
ਉਹ ਫੈਮਿਲੀ ਮੈਟਰ ਚੱਲਦਾ ਜੀ।
ਇੱਕ ਕੁੜੀ ਜੋ ਤੁਹਾਡੇ ਪਰਿਵਾਰ ਦੀ ਨੂੰਹ ਬਣਨੀ ਸੀਗੀ ਔਰ ਉਹਦੀ ਵਰਲਡ ਵਾਈਡ ਬਦਨਾਮੀ ਹੋਊਗੀ, ਪੂਰੀ ਦੁਨੀਆ ਦੇ ਵਿੱਚ ਬੈਠੇ ਲੋਕ ਵਾਚ ਕਰ ਰਹੇ ਸੀ ਕਿ ਇਸ ਮਸਲੇ ਦੇ ਵਿੱਚ ਹੋਊਗਾ ਕੀ।
ਹਾਂਜੀ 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 ਹਾਂਜੀ।
ਔਰ ਉਸ ਮੁੰਡੇ ਨੂੰ ਜਦੋਂ ਦੱਸਿਆ ਜਾ ਰਿਹਾ ਕਿ ਥ੍ਰੈਟਸ ਵੀ ਆ ਰਹੇ ਸੀ, ਫਿਰ ਆਪਸ ਦੇ ਵਿੱਚ ਇਹਨਾਂ ਦਾ ਕੰਪਰੋਮਾਈਜ਼ ਹੋਇਆ ਇਸ ਪੂਰੇ ਕੇਸ ਦੇ ਵਿੱਚ।
ਵਧੀਆ ਵਧੀਆ ਜੀ, ਵਧੀਆ ਜੀ,
ਕੁੜੀ ਵੀ ਕਹਿ ਰਹੀ ਹੈ ਕਿ ਸਾਡਾ ਰਾਜੀਨਾਮਾ ਹੋ ਗਿਆ ਇਸ ਪੂਰੇ ਕੇਸ ਦੇ ਵਿੱਚ, ਮੁੰਡੇ ਦਾ ਪਿਤਾ ਵੀ ਕਹਿ ਰਿਹਾ ਕਿ ਸਾਡਾ ਇਸ ਪੂਰੇ ਕੇਸ ਦੇ ਵਿੱਚ ਰਾਜੀਨਾਮਾ ਹੋ ਗਿਆ।
ਵਧੀਆ। ਹਾਂਜੀ ਹਾਂਜੀ। ਚਲੋ, ਹਾਂ, ਚਲੋ, ਮੈਂ ਸ਼ਾਮ ਮੈਂ ਮੈਸੇਜ
ਤਾਂ ਖੈਰ ਇਹਦਾ ਨਿਚੋੜ ਇਹ ਨਿਕਲਦਾ ਕਿ ਰੌਲੇ ਆਖਰਕਾਰ ਨਿਬੜਦੇ ਤਾਂ ਟੇਬਲ ਟਾਕ ਦੇ ਵਿੱਚ ਹੀ ਹੁੰਦੇ ਆ। ਖੈਰ ਇਹ ਰੌਲਾ ਵੀ ਨਿਬੜ ਗਿਆ, ਪਰ ਜਿੱਥੇ ਇਸ ਪੂਰੇ ਕੇਸ ਦੇ ਵਿੱਚ ਸਭ ਤੋਂ ਵੱਧ ਜੇ ਕਿਸੇ ਦਾ ਨੁਕਸਾਨ ਹੋਇਆ ਤਾਂ ਉਹ ਕੁੜੀ ਦਾ ਹੋਇਆ, Uppal farm ਵਾਲੀ ਦਾ, ਜਿਹਦੀ ਪੂਰੀ ਦੁਨੀਆ ਦੇ ਵਿੱਚ ਬਦਨਾਮੀ ਹੋ ਗਈ।
Thank you so much Uppal Farm.
ਖੈਰ ਉਸਨੇ Step Back ਕੀਤਾ, ਹੁਣ ਇਸ ਤੋਂ ਬਾਅਦ ਜੋ ਉਹਨਾਂ ਨੂੰ ਠੀਕ ਲੱਗਿਆ ਉਹਨਾਂ ਨੇ ਕੀਤਾ ਔਰ ਰਾਜੀਨਾਮਾ ਹੋ ਗਿਆ।
ਹਾਂਜੀ।
ਰਾਜੀਨਾਮਾ ਦੀ ਜਿਹੜੀ ਵੀਡੀਓ ਹੈ ਉਹ ਵੀ ਤੁਹਾਡੇ ਸਾਹਮਣੇ, ਉਹ ਤੁਹਾਨੂੰ ਸੁਣਾਉਂਦੇ ਹਾਂ।
ਮੇਰਾ ਨਾਮ ਅਵਤਾਰ ਸਿੰਘ ਸੰਧੂ ਹੈ ਜੀ ਤੇ ਅੱਜ ਅਸੀਂ ਦੋਵੇਂ ਪਰਿਵਾਰ ਮਿਲ ਕੇ ਬੈਠੇ ਜੀ। ਕਈ ਦਿਨਾਂ ਦਾ ਵਿਵਾਦ ਜਿਹੜਾ ਚੱਲਦਾ ਸੀ, ਉਸ ਨੂੰ ਕਲੀਅਰ ਕਰਨ ਦੇ ਲਈ, ਤੇ ਜਦੋਂ ਅਸੀਂ ਇਹਨੂੰ ਸਾਰੇ ਇੱਕ ਦੂਜੇ ਨੂੰ ਦੱਸਿਆ ਤੇ ਉਹ ਸਾਡੇ ਜੋ ਮਨਾਂ ਦੇ ਵਿੱਚ ਗਿਲੇ ਸ਼ਿਕਵੇ ਸੀ, ਉਹ ਸਾਰੇ ਕਲੀਅਰ ਹੋ ਗਏ ਤੇ ਇਸ ਨਤੀਜੇ ਤੇ ਪਹੁੰਚੇ ਆ ਕਿ ਜੋ ਬਾਹਲੀਆਂ ਚੀਜ਼ਾਂ ਸੀ ਉਹ ਫੇਕ ਹੀ ਸੀਗੀਆਂ ਤੇ ਜਿਹੜੀਆਂ ਉਹ ਕਲੀਅਰ ਹੋ ਗਈਆਂ ਜੀ। ਤੇ ਬਾਕੀ ਇਹਦੇ ਵਿੱਚ ਜੇ ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਮ ਵੀ ਲਿਆ ਗਿਆ, ਉਹ ਵੀ ਸੁਣੀਆਂ ਸੁਣਾਈਆਂ ਗੱਲਾਂ ਤੋਂ ਲਿਆ ਗਿਆ, ਨਾ ਕਿ ਉਹ ਕੋਈ ਉਹਨਾਂ ਦਾ ਇਸ ਕੇਸ ਦੇ ਨਾਲ ਸੰਬੰਧ ਸੀ। ਇਸ ਕਰਕੇ ਜੇ ਕੋਈ ਸਾਡੇ ਬੱਚਿਆਂ ਤੋਂ ਜਾਂ ਮੇਰੇ ਬੇਟੇ ਤੋਂ ਕੋਈ ਇਸ ਕੇਸ ਦੇ ਵਿੱਚ ਗਲਤੀ ਹੋਈ, ਉਹਦੇ ਲਈ ਮੈਂ ਮਾਫੀ ਮੰਗਦਾ ਜੀ। ਤੇ ਪਲੀਜ਼ ਫੇਸਬੁੱਕ ਤੇ ਜਿੰਨੇ ਆਪਣੇ ਸੋਸ਼ਲ ਮੀਡੀਆ ਦੇ ਬੰਦੇ ਕਰ ਰਹੇ ਆ, ਵੀਡੀਓਜ਼ ਪਾ ਰਹੇ ਆ, ਉਹਨਾਂ ਨੂੰ ਦੋ ਹੱਥ ਜੋੜ ਕੇ ਬੇਨਤੀ ਹੈ ਵੀਰ ਜੀ, ਸਾਡਾ ਤੁਸੀਂ ਭਲਾ ਚਾਹੁੰਦੇ ਆ ਤੇ ਸਾਰੇ ਪਲੇਟਫਾਰਮ ਤੋਂ ਆਪਣੀਆਂ ਵੀਡੀਓ ਰਿਮੂਵ ਕਰ ਦਿਓ। ਤੇ ਬਾਕੀ ਬੇਟੀ ਵੀ ਨਾਲ ਬੈਠੀ ਆ ਤੇ ਬਾਕੀ ਇਹ ਵੀ ਤੁਹਾਨੂੰ ਦੱਸਣਗੇ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਮਨ ਉੱਪਲ ਹੈ ਅਤੇ ਜੋ ਪਿਛਲੇ ਕੁਝ ਸਮੇਂ ਤੋਂ ਚੱਲ ਰਹੀਆਂ ਸੀ ਸੋਸ਼ਲ ਮੀਡੀਆ 'ਤੇ ਗੱਲਾਂ, ਉਹ ਜਦੋਂ ਅਸੀਂ ਬੈਠ ਕੇ ਇੱਕ ਦੂਜੇ ਨਾਲ ਗੱਲ ਕੀਤੀ ਅਤੇ ਉਹ ਗਲਤ ਫਹਿਮੀਆਂ ਸੀ ਅਤੇ ਅਸੀਂ ਇੱਕ ਦੂਜੇ ਨੂੰ ਹੁਣ ਅੰਡਰਸਟੈਂਡ ਕੀਤਾ ਅਤੇ ਇਸ ਤੋਂ ਅੱਗੇ ਮੈਂ ਹੁਣ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰਨਾ ਚਾਹੂੰਗੀ ਅਤੇ ਸਾਡੇ ਇੱਕ ਦੂਜੇ ਨਾਲ ਬਹਿ ਕੇ ਸਾਰੀ ਗੱਲ ਸੋਲਵ ਹੋ ਗਈ ਆ। ਅਤੇ ਮੇਰੀ ਇੱਕ ਰਿਕੁਐਸਟ ਆ ਸਾਰੇ ਸੋਸ਼ਲ ਮੀਡੀਆ 'ਤੇ ਜਿੰਨੇ ਵੀ ਪੇਜਿਸ ਵਾਲਿਆਂ ਨੇ ਜਾਂ ਚੈਨਲਸ ਵਾਲਿਆਂ ਨੇ ਸਾਡੀਆਂ ਵੀਡੀਓਜ਼ ਪਵਾਈਆਂ ਆ ਅਤੇ ਉਹਨਾਂ ਨੂੰ ਪਲੀਜ਼ ਕੱਟ ਦਿੱਤਾ ਜਾਵੇ ਸੋ that ਅਸੀਂ ਅੱਗੇ ਆਪਣੀ ਲਾਈਫ ਨੂੰ ਦੇਖ ਸਕੀਏ। Thank you.